ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdardtv ਦੇਖ ਰਹੇ ਹੋ ਤੁਸੀਂ ਤੇ ਮੈਂ ਪਰਵਿੰਦਰ ਸਵਾਗਤ ਕਰਦਾ ਹਾਂ। ਇਸ ਵੇਲੇ ਦੀ ਬੇਹੱਦ ਵੱਡੀ ਅਤੇ ਅਹਿਮ ਖਬਰ ਲੈ ਕੇ ਹਾਜ਼ਰ ਹਾਂ prayagraj, ਜਿੱਥੇ ਕਿ ਇਸ ਵੇਲੇ ਕੁੰਭ ਮੇਲਾ ਚੱਲ ਰਿਹਾ ਹੈ, ਜਿੱਥੇ ਕਿ ਸਾਰੇ ਹੀ ਅਖਾੜਿਆਂ ਦੇ ਜਿਹੜੇ ਕਿ ਸਾਧੂ ਸੰਤ ਹੈਗੇ ਨੇ ਪਹੁੰਚੇ ਹੋਏ ਨੇ ਅਤੇ ਆਸਥਾ ਦੀ ਡੁਬਕੀ ਲਗਾ ਰਹੇ ਨੇ ਤੇ ਸਾਢੇ ਸੱਤ ਕਰੋੜ ਤੋਂ ਵੱਧ ਜਿਹੜੇ ਕਿ ਲੋਕ ਹੈਗੇ ਨੇ ਇਸ ਸਮੇਂ ਜੋ ਹੈ ਕੁੰਭ ਮੇਲੇ ਦੇ ਵਿੱਚ ਪਹੁੰਚ ਚੁੱਕੇ ਨੇ। ਪਰ ਇਸੇ ਦੌਰਾਨ ਇੱਕ ਵੱਡੀ ਤੇ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜੋ ਵਾਕਿਆ ਹੀ ਹੈਰਾਨ ਕਰਨ ਵਾਲੀ ਹੈਗੀ ਹੈ ਕਿ ਕੁੰਭ ਮੇਲੇ ਨੂੰ ਹੁਣ ਬੰਬ ਨਾਲ ਦਹਿਲਾਉਣ ਦੀ ਜਿਹੜੀ ਹੈ ਉਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਅਤੇ ਬੰਬ ਧਮਾਕਾ ਕਰਨ ਦੀ ਜਿਹੜੀ ਹੈ ਸੂਚਨਾ ਮਿਲ ਰਹੀ ਹੈਗੀ ਹੈ, ਜਿਸ ਤੋਂ ਬਾਅਦ ਹੁਣ ਸਾਰਾ ਹੀ ਪੁਲਿਸ ਪ੍ਰਸ਼ਾਸਨ ਹੋਵੇ, ਸੁਰੱਖਿਆ ਏਜੰਸੀਆਂ ਹੋਣ, ਉਹ ਅਲਰਟ ਹੋ ਗਈਆਂ ਨੇ। ਸੋ ਬਕਾਇਦਾ ਜਿਹੜਾ ਕਿ ਇਸ ਸਮੇਂ ਸ਼ਰਧਾਲੂਆਂ ਦਾ ਹੜ੍ਹ ਆਇਆ ਹੋਇਆ ਹੈਗਾ ਤੇ ਫਿਰ ਜਿਹੜਾ ਕੀ ਹੈਗਾ ਅਜਿਹੇ ਦੇ ਵਿੱਚ ਕੋਈ ਵੱਡੀ ਘਟਨਾ ਨਾ ਵਾਪਰ ਜਾਵੇ ਤਾਂ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਸੋ ਇੱਕ ਪਾਰਟਿਕੂਲਰ ਏਰੀਆ ਜਿਸ ਦੇ ਵਿੱਚ ਬੰਬ ਧਮਾਕਾ ਹੋਣ ਦੀ ਜਿਹੜੀ ਕੀ ਹੈ ਉਹ ਪੁਲਿਸ ਨੂੰ ਸੂਚਨਾ ਮਿਲੀ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਅਲਰਟ ਹੋ ਗਈ ਹੈ। ਸੋ ਸੈਕਟਰ ਅਠਾਰਾਂ ਦੇ ਵਿੱਚ ਜਿਹੜਾ ਕੀ ਹੈ ਬੰਬ ਧਮਾਕਾ ਕੀਤੇ ਜਾਣ ਦੀ ਜਿਹੜੀ ਕੀ ਖਬਰ ਹੈ ਪੁਲਿਸ ਤੱਕ ਪਹੁੰਚਦੀ ਹੈ। ਸੋ ਬੀਤੀ ਰਾਤ ਦਸ ਵੱਜ ਕੇ ਵੀਹ ਮਿੰਟ ਤੇ ਜਿਹੜਾ ਕੀ ਇਹ ਪੂਰੀ ਸੂਚਨਾ ਪੁਲਿਸ ਨੂੰ ਮਿਲਦੀ ਹੈਗੀ ਹੈ ਤੇ ਇਸ ਤੋਂ ਬਾਅਦ ਰਾਤ ਦੇਰ ਰਾਤ ਤੱਕ ਜਿਹੜਾ ਕੀ ਹੈ ਪੂਰਾ ਸਰਚ ਆਪਰੇਸ਼ਨ ਚਲਾਇਆ ਜਾਂਦਾ। ਹਾਲਾਂਕਿ ਕੋਈ ਅਜਿਹੇ ਸਮਾਨ ਦੀ ਬਰਾਮਦਗੀ ਤਾਂ ਨਹੀਂ ਹੋਈ, ਪਰ ਅਠਾਰਾਂ ਦੇ ਕਰੀਬ ਜਿਹੜੇ ਕਿ ਸ਼ੱਕੀ ਹੈਗੇ ਨੇ ਉਹ ਜ਼ਰੂਰ ਫੜੇ ਗਏ ਨੇ, ਜਿਨ੍ਹਾਂ ਦੇ ਕੋਲੋਂ ਨਾ ਤਾਂ ਕੋਈ ਆਇਡੈਂਟੀ ਪ੍ਰੂਫ ਮਿਲਿਆ ਤੇ ਨਾ ਹੀ ਉਹ ਕੋਈ ਤਸੱਲੀ ਬਖਸ਼ ਸਵਾਲਾਂ ਦੇ ਜਵਾਬ ਦੇ ਪਾਏ ਨੇ। ਜਦੋਂ ਪੁਲਿਸ ਨੇ ਉਹਨਾਂ ਨੂੰ ਫੜ ਕੇ ਪੁੱਛਗਿੱਛ ਕੀਤੀ ਤਾਂ ਅਜਿਹੇ ਦੇ ਵਿੱਚ ਜਿਹੜਾ ਕਿ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤੇ ਕਾਬਲੇ ਜ਼ਿਕਰ ਹੈ ਕਿ ਅੱਜ ਸਵੇਰੇ ਵੀ ਵੀਹ ਲੱਖ ਦੇ ਕਰੀਬ ਜਿਹੜੇ ਕਿ ਸ਼ਰਧਾਲੂ ਨੇ ਉਹ ਗੰਗਾ ਦੇ ਵਿੱਚ ਆਸਥਾ ਦੀ ਡੁਬਕੀ ਲਗਾ ਚੁੱਕੇ ਨੇ ਅਤੇ ਅਜਿਹੇ ਦੇ ਵਿੱਚ ਸਾਢੇ ਸੱਤ ਕਰੋੜ ਦੇ ਕਰੀਬ ਜਿਹੜਾ ਅੰਕੜਾ ਹੈ ਰਿਕਾਰਡ ਕੀਤਾ ਗਿਆ। ਸਰਕਾਰੀ ਅੰਕੜੇ ਦੇ ਮੁਤਾਬਕ ਕੁੰਭ ਮੇਲੇ ਦੇ ਛੇਵਾਂ ਦਿਨ ਤੇ ਹੁਣ ਤੱਕ ਸਾਢੇ ਸੱਤ ਕਰੋੜ ਦੇ ਕਰੀਬ ਜਿਹੜੇ ਸ਼ਰਧਾਲੂ ਨੇ ਉਹ ਮੇਲੇ ਦੇ ਵਿੱਚ ਪਹੁੰਚ ਚੁੱਕੇ ਨੇ। ਅਜਿਹੇ ਦੇ ਵਿੱਚ ਜੇਕਰ ਬੰਬ ਨਾਲ ਕੋਈ ਵੀ ਦਹਿਲਾਉਣ ਦੀ ਸਾਜ਼ਿਸ਼ ਹੁੰਦੀ ਹੈ ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਦੇ ਉੱਪਰ ਤਬਾਹੀ ਹੋਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਕੁੰਭ ਮੇਲੇ ਦੇ ਵਿੱਚ ਬੰਬ ਧਮਾਕਾ ਕੀਤੇ ਜਾਣ ਦੀ ਜਿਹੜੀ ਕਿ ਖਬਰ ਨਿਕਲ ਕੇ ਸਾਹਮਣੇ ਆਈ ਹੈ ਤੇ ਇਹ ਵੀ ਇੱਕ ਵੱਡੀ ਜਾਣਕਾਰੀ ਹੈ ਕਿ ਅੱਜ ਗ੍ਰਹਿ ਮੰਤਰੀ ਰਾਜਨਾਥ ਸਿੰਘ ਜਿਹੜੇ ਹੈਗੇ ਨੇ ਕੁੰਭ ਮੇਲੇ ਦੇ ਵਿੱਚ ਪਹੁੰਚ ਸਕਦੇ ਨੇ, ਜਿਸ ਤੋਂ ਬਾਅਦ ਅਲਰਟ ਹੋਰ ਵੀ ਵਧਾ ਦਿੱਤਾ ਗਿਆ। ਜਿੱਥੇ ਕਿ ਹਾਈ ਲੈਵਲਸ ਮੀਟਿੰਗਸ ਹੋ ਰਹੀਆਂ ਨੇ, ਉੱਥੇ ਹੀ ਕੁੰਭ ਮੇਲੇ ਦੇ ਵਿੱਚ ਪਹੁੰਚਣ ਵਾਲੇ ਸ਼ਰਧਾਲੂਆਂ ਦੀ ਵੀ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ, ਵਾਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਘੋੜਸਵਾਰ ਜਿਹੜੇ ਕਿ ਪੁਲਿਸ ਮੁਲਾਜ਼ਮ ਨੇ ਚੱਪੇ ਚੱਪੇ ਦੇ ਉੱਪਰ ਤੈਨਾਤ ਕੀਤੇ ਗਏ ਹੈਗੇ ਨੇ ਤੇ ਬਕਾਇਦਾ ਸੀਸੀਟੀਵੀ ਤੋਂ ਇਲਾਵਾ ਹੋਰ ਵੀ ਜਿਹੜੇ ਕਿ ਇਕਵਿਪਮੈਂਟਸ ਹੈਗੇ ਨੇ ਜਿਸ ਦੇ ਨਾਲ ਸਿਕਿਉਰਿਟੀ ਹੋਰ ਪੁਖਤਾ ਕੀਤੀ ਜਾ ਸਕੇ, ਅਜਿਹੇ ਜਿਹੜੇ ਕਿ ਉਪਕਰਨਾਂ ਦਾ ਇਸਤੇਮਾਲ ਹੈ ਕੁੰਭ ਮੇਲੇ ਦੇ ਵਿੱਚ ਕੀਤਾ ਜਾ ਰਿਹਾ। ਸੋ ਅੱਜ ਜਿਹੜਾ ਕੀ ਹੈ ਰਾਜਨਾਥ ਸਿੰਘ ਦੇ ਇੱਥੇ ਕੁੰਭ ਮੇਲੇ ਦੇ ਵਿੱਚ ਪਹੁੰਚਣ ਦੀ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਕੁੰਭ ਮੇਲੇ ਦੇ ਵਿੱਚ ਆਰਮੀ ਦੇ ਜਵਾਨ ਹੋਰ ਵੀ ਜ਼ਿਆਦਾ ਜਿਹੜੀ ਸੰਖਿਆ ਦੇ ਵਿੱਚ ਤੈਨਾਤ ਕਰ ਦਿੱਤੇ ਗਏ ਨੇ। ਪੁਲਿਸ ਤਾਂ ਪਹਿਲਾਂ ਹੀ ਜਿਹੜੀ ਅਲਰਟ ਦੇ ਉੱਪਰ ਹੈ ਅਤੇ ਮੇਲੇ ਦਾ ਜਿਹੜਾ ਕਿ ਖੇਤਰ ਹੈ, ਇਸ ਦੇ ਵਿੱਚ ਆਉਣ ਜਾਣ ਵਾਲੇ ਹਰੇਕ ਵਾਹਨ ਦੀ ਜਿਹੜੀ ਆ ਉਹ ਤਲਾਸ਼ੀ ਲਈ ਗਈ ਹੈਗੀ ਹੈ ਅਤੇ ਅਠਾਰਾਂ ਜਿਹੜੇ ਕਿ ਲੋਕ ਅਜਿਹੇ ਨੇ ਜਿਨ੍ਹਾਂ ਦੇ ਕੋਲੋਂ ਨਾ ਤਾਂ ਆਧਾਰ ਕਾਰਡ ਮਿਲਿਆ ਤੇ ਨਾ ਹੀ ਕੋਈ ਹੋਰ ਆਇਡੈਂਟੀਫਿਕੇਸ਼ਨ ਪ੍ਰੂਫ ਦੀ ਕੁਝ ਵੀ ਮਿਲਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਸੋ ਵੱਖ-ਵੱਖ ਜਿਹੜਾ ਕਿ ਸੈਕਟਰਸ ਦੇ ਵਿੱਚ ਇਸ ਕੁੰਭ ਮੇਲੇ ਨੂੰ ਡਿਵਾਈਡ ਕੀਤਾ ਗਿਆ। ਅਠਾਰਾਂ ਸੈਕਟਰ ਦੇ ਵਿੱਚ ਜਿਹੜਾ ਕਿ ਬੰਬ ਧਮਾਕਾ ਕੀਤੇ ਜਾਣ ਦੀ ਹੈ ਉਹ ਖਬਰ ਪੁਲਿਸ ਨੂੰ ਮਿਲਦੀ ਹੈਗੀ ਹੈ, ਜਿਸ ਤੋਂ ਬਾਅਦ ਅਲਰਟ ਹੋਰ ਵੀ ਜ਼ਿਆਦਾ ਵਧਾ ਦਿੱਤਾ ਗਿਆ। ਸੋ ਦੇਰ ਰਾਤ ਤੱਕ ਜਿਹੜਾ ਕੀ ਹੈ ਇਹ ਸਰਚ ਆਪਰੇਸ਼ਨ ਵੀ ਚਲਾਇਆ ਗਿਆ, ਜਿਸ ਤੋਂ ਬਾਅਦ ਡੀਆਈਜੀ ਯੂਪੀ ਦੇ ਡੀਆਈਜੀ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਇਹ ਜਿਹੜੀ ਕੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਕਿ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਾਲ ਦੇ ਜ਼ਰੀਏ, ਕਿਸੇ ਅਣਪਛਾਤੇ ਵਿਅਕਤੀ ਦੇ ਵੱਲੋਂ ਪੁਲਿਸ ਕੰਟਰੋਲ ਰੂਮ ਦੇ ਵਿੱਚ ਜਿਹੜੀ ਆ ਉਹ ਕਾਲ ਕੀਤੀ ਜਾਂਦੀ ਹੈ ਕਿ ਅਠਾਰਾਂ ਸੈਕਟਰ ਦੇ ਵਿੱਚ ਬਲਾਸਟ ਹੋ ਸਕਦਾ ਹੈ, ਜਿਸ ਤੋਂ ਬਾਅਦ ਜਿਵੇਂ ਹੀ ਇਹ ਖਬਰ ਮਿਲ ਕੇ ਮਿਲਦੀ ਹੈਗੀ ਹੈ ਤਾਂ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਜਿਹੜੀ ਹੈ ਇੰਤਜ਼ਾਮ ਕੀਤੇ ਜਾਂਦੇ ਨੇ। ਨਾਲ ਹੀ ਡੌਗ ਸਕੁਐਡ ਟੀਮਾਂ ਜਿਹੜੀਆਂ ਹੈਗੀਆਂ ਨੇ ਉਹ ਵੀ ਉੱਥੇ ਮੌਕੇ ਦੇ ਉੱਪਰ ਭੇਜੀਆਂ ਜਾਂਦੀਆਂ ਨੇ ਤੇ ਬੰਬ ਰੋਧਕ ਦਸਤਾ ਵੀ ਜਿਹੜਾ ਕਿ ਮੌਕੇ ਦੇ ਉੱਪਰ ਭੇਜਿਆ ਜਾਂਦਾ ਤਾਂ ਕਿ ਜੇਕਰ ਕੋਈ ਉੱਥੋਂ ਕੋਈ ਵੀ ਬੰਬਨੁਮਾ ਚੀਜ਼ ਮਿਲਦੀ ਹੈਗੀ ਹੈ ਤਾਂ ਉਸ ਨੂੰ ਡਿਫਿਊਜ਼ ਕੀਤਾ ਜਾ ਸਕੇ, ਤਾਂ ਕਿ ਸਮਾਂ ਰਹਿੰਦਿਆਂ ਸਥਿਤੀ ਨੂੰ ਕੰਟਰੋਲ ਕੀਤਾ ਜਾ ਸਕੇ। ਸੋ ਜਿਹੜਾ ਕਿ ਇਹ ਪ੍ਰਯਾਗਰਾਜ ਦੇ ਵਿੱਚ ਇਸ ਸਮੇਂ ਕੁੰਭ ਮੇਲਾ ਚੱਲ ਰਿਹਾ, ਜਿਸ ਦੇ ਵਿੱਚ ਬੰਬ ਧਮਾਕਾ ਕੀਤੇ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਂ ਇਸ ਤੋਂ ਬਾਅਦ ਹੁਣ ਪ੍ਰਸ਼ਾਸਨ ਦੇ ਵੱਲੋਂ ਹੋਰ ਵੀ ਜ਼ਿਆਦਾ ਚੌਕਸੀ ਵਧਾ ਦਿੱਤੀ ਗਈ ਹੈ। ਸੋ ਲਗਾਤਾਰ ਹਮਦਰਦ ਟੀਵੀ ਦੇ ਵੱਲੋਂ ਇਹ ਜਿਹੜੀ ਕਿ ਵੱਡੀ ਖਬਰ ਤੋਂ ਲੋਕਾਂ ਨੂੰ ਜਾਣੂ ਕਰਵਾਇਆ ਜਾ ਰਿਹਾ, ਆਪਣੇ ਦਰਸ਼ਕਾਂ ਤੱਕ ਪਹੁੰਚਾਈ ਜਾ ਰਹੀ ਹੈ। ਸੋ ਡੈਸਕ ਤੋਂ ਮੇਰੀ ਸਹਿਯੋਗੀ ਕਵਿਤਾ ਦੇ ਵੱਲੋਂ ਪਲ ਪਲ ਦੀ ਨਜ਼ਰ ਰੱਖੀ ਜਾ ਰਹੀ ਹੈ ਕੁੰਭ ਮੇਲੇ ਦੇ ਵਿੱਚ ਕੀ ਐਕਟੀਵਿਟੀਜ਼ ਹੋ ਰਹੀਆਂ ਨੇ। ਸੋ ਬੰਬ ਧਮਾਕਾ ਹੋਣ ਦੀ ਖਬਰ ਜਿਹੜੀ ਹੈ ਕਵਿਤਾ ਇੱਕ ਵਾਰ ਪੁਲਿਸ ਨੂੰ ਮਿਲਦੀ ਹੈ, ਤੇ ਹੁਣ ਕੀ ਸਥਿਤੀ ਹੈਗੀ ਹੈ ਕੁੰਭ ਮੇਲੇ ਦੀ?
ਜੀ ਬਿਲਕੁਲ, ਤਾਂ ਦਰਸ਼ਕਾਂ ਨੂੰ ਪਹਿਲਾਂ ਤਾਂ ਦੱਸਣਾ ਚਾਹਾਂਗੀ ਕਿ ਅੱਜ ਛਠਾ ਦਿਨ ਹੈਗਾ ਮਹਾਕੁੰਭ ਦਾ। ਅਜਿਹੇ ਦੇ ਵਿੱਚ ਪੰਜਵੇਂ ਦਿਨ ਨੂੰ ਧਮਕੀ ਦਿੱਤੀ ਜਾਂਦੀ ਹੈ, ਸਫਾਈ ਕਰਮੀ ਨੂੰ ਕਾਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਜੋ ਕਾਲ ਕੀਤੀ ਜਾਂਦੀ ਹੈ ਉਸ ਦੇ ਵਿੱਚ ਕਿਹਾ ਇਹ ਜਾਂਦਾ ਹੈ ਕਿ ਬਲਾਸਟ ਹੋਵੇਗਾ। ਤਾਂ ਉਸ ਤੋਂ ਬਾਅਦ ਜੋ ਜੋ ਟੀਮ ਹੈਗੀ ਆਰਮੀ ਦੀ ਉਹ ਸਾਰੇ ਐਕਟਿਵ ਹੋ ਜਾਂਦੇ ਨੇ, ਡੀਆਈਜੀ ਜੋ ਨੇ ਉਹ ਵੀ ਐਕਟਿਵ ਹੋ ਜਾਂਦੇ ਨੇ, ਜੋ ਉੱਥੇ ਫੌਜ ਤਾਇਨਾਤ ਹੈ ਸਾਰੇ ਐਕਟਿਵ ਹੋ ਜਾਂਦੇ ਨੇ, ਜਿਨ੍ਹਾਂ ਤੋਂ ਜਿਨ੍ਹਾਂ ਦੇ ਨਾਲ ਜੋ ਹੈ ਚੈਕਿੰਗ ਕੀਤੀ ਜਾਂਦੀ ਹੈ। ਤਾਂ ਦੱਸਿਆ ਇਹ ਗਿਆ ਕਿ ਕਾਲ ਜਿਹੜੀ ਹੈਗੀ ਪ੍ਰੋਕਸੀ ਦੇ ਜ਼ਰੀਏ ਕੀਤੀ ਗਈ ਸੀ, ਟ੍ਰਾਂਸ ਟ੍ਰੇਸ ਜਿਹੜਾ ਹੈਗਾ ਕਾਲ ਨੂੰ ਕੀਤਾ ਜਾਵੇਗਾ। ਅਜਿਹੇ ਦੇ ਵਿੱਚ ਹੁਣ ਤੱਕ ਉਹਨਾਂ ਨੂੰ ਕੋਈ ਵੀ ਇਸ ਦੇ ਵਿੱਚ ਸ਼ੱਕੀ ਚੀਜ਼ ਨਹੀਂ ਮਿਲੀ, ਲੇਕਿਨ ਇਸ ਦੇ ਵਿੱਚ ਹੁਣ ਤੱਕ ਇਹ ਅਪਡੇਟ ਜੋ ਹੈ ਸਾਹਮਣੇ ਆ ਰਹੀ ਕਿ ਅਠਾਰਾਂ ਲੋਕਾਂ ਨੂੰ ਸ਼ੱਕ ਦੇ ਆਧਾਰ ਉੱਤੇ ਫੜਿਆ ਗਿਆ ਹੈਗਾ। ਕਈਆਂ ਕੋਲ ਆਧਾਰ ਕਾਰਡ ਵੀ ਨਹੀਂ ਸੀ, ਕਈਆਂ ਨੂੰ ਇਸ ਕਰਕੇ ਹੀ ਫੜਿਆ ਗਿਆ ਹੈਗਾ ਕਿਉਂਕਿ ਉਹਨਾਂ ਦੇ ਕੋਲ ਜੋ ਹੈ ਚੋਰੀ ਦਾ ਸ਼ੱਕ ਜਤਾਇਆ ਜਾ ਰਿਹਾ।
ਜੀ
ਹਾਲਾਂਕਿ ਉਹਨਾਂ ਤੋਂ ਪੁੱਛਗਿੱਛ ਜ਼ਰੂਰ ਜਾਰੀ ਹੈ।
ਹੂੰ
ਤਾਂ ਪਰਵਿੰਦਰ, ਇੱਕ ਵਾਰੀ ਦਰਸ਼ਕਾਂ ਨੂੰ ਆਪਾਂ ਇਹ ਜ਼ਰੂਰ ਕਲੀਅਰ ਕਰਨਾ ਚਾਹਾਂਗੇ ਕਿ ਮਹਾਕੁੰਭ ਜਿਸ ਦੇ ਵਿੱਚ ਜਦੋਂ ਇਹ ਥ੍ਰੈਟ ਮਿਲਦੀ ਹੈਗੀ, ਉਸ ਤੋਂ ਬਾਅਦ ਸਵੇਰੇ ਦਸ ਵਜੇ ਤੱਕ ਵੀਹ ਲੱਖ ਤੋਂ ਵੀ ਜ਼ਿਆਦਾ ਜਿਹੜੇ ਸ਼ਰਧਾਲੂ ਨੇ ਉਹ ਇਸ਼ਨਾਨ ਕਰ ਚੁੱਕੇ ਨੇ।
ਜੀ
ਯਾਨੀ ਕਿ ਉੱਥੇ ਸਿਸਟਮ ਇੰਨਾ ਕੁ ਤੇਜ਼ ਹੈਗਾ ਆ ਕਿ ਇਹ ਵੀ ਹੋ ਸਕਦਾ ਹੈ ਕਿ ਹੁਣ ਤੱਕ ਜੋ ਸ਼ੱਕੀ ਹੈ, ਜਿਸ ਦੇ ਵੱਲੋਂ ਥ੍ਰੈਟ ਦਿੱਤੀ ਗਈ ਸੀ, ਉਸ ਨੂੰ ਫੜ ਲਿਆ ਗਿਆ ਹੋਵੇ ਜਦੋਂ ਅਸੀਂ ਇਹ ਖਬਰ ਕਰ ਰਹੇ ਹਾਂ, ਕਿਉਂਕਿ ਮੌਕੇ ਉੱਤੇ ਸਿਸਟਮ।
ਹੂੰ ਹੂੰ ਸੋ ਬਾਕੀ ਕਵਿਤਾ, ਅੱਜ ਜਿਹੜਾ ਕੀ ਹੈ ਰੱਖਿਆ ਮੰਤਰੀ ਰਾਜਨਾਥ ਸਿੰਘ ਵੀ ਪਹੁੰਚ ਰਹੇ ਹੈਗੇ ਨੇ।
ਜੀ
ਜ਼ਾਹਰ ਜੀ ਗੱਲ ਹੈ ਕਿ ਇੰਨੀ ਵੱਡੀ ਜਿਹੜੀ ਕਿ ਦੇਸ਼ ਦੀ ਸ਼ਖਸੀਅਤ ਪਹੁੰਚ ਰਹੀ ਹੈ ਤਾਂ ਅਲਰਟ ਹੋਰ ਵੀ ਪੁਖਤਾ ਕੀਤੇ ਜਾਣੇ ਗਏ ਹੋਵੇਗੇ ਤੇ ਹਾਈ ਲੈਵਲ ਮੀਟਿੰਗਾਂ ਵੀ ਹੋ ਰਹੀਆਂ ਹੋਣਗੀਆਂ।
ਜੀ ਬਿਲਕੁਲ, ਜਦੋਂ ਇਹ ਖਬਰ ਸਾਹਮਣੇ ਆਈ ਸੀ ਕਿ ਰਾਜਨਾਥ ਸਿੰਘ ਜੋ ਨੇ ਅੱਜ ਪਹੁੰਚ ਰਹੇ ਨੇ, ਤਾਂ ਉਸ ਤੋਂ ਬਾਅਦ ਜੋ ਹੁਣ ਦੀ ਅਪਡੇਟ ਸਾਹਮਣੇ ਆ ਰਹੀ ਹੈ, ਮਹਾਕੁੰਭ ਦੇ ਵਿੱਚ ਸਾਰੀ ਜੋ ਆਰਮੀ ਹੈ ਐਕਟਿਵ ਹੋ ਚੁੱਕੀ ਹੈ। ਪਾਣੀ ਦੇ ਅੰਦਰ ਤੱਕ ਜਾ ਕੇ ਵੀ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਕਿਉਂਕਿ ਇੱਕ ਦਿਨ ਪਹਿਲਾਂ ਹੀ ਥ੍ਰੈਟ ਮਿਲੀ ਹੋਈ ਹੈ।
ਹੂੰ
ਅਜਿਹੇ ਦੇ ਵਿੱਚ ਇਹ ਵੀ ਦੱਸਣਾ ਲਾਜ਼ਮੀ ਹੋ ਜਾਂਦਾ ਹੈ ਕਿ ਜ਼ਮੀਨ, ਪਾਣੀ, ਹਵਾ, ਹਰ ਪਾਸੇ ਤੋਂ ਮੇਲੇ ਦੀ ਨਿਗਰਾਨੀ ਕੀਤੀ ਜਾ ਰਹੀ ਹੈ।
ਜੀ
ਕਿਸ਼ਤੀਆਂ ਦੇ ਵਿੱਚ ਵੀ, ਪਾਣੀਆਂ ਦੇ ਵਿੱਚ ਵੀ ਬਾਜ ਅੱਖ ਜਿਹੜੀ ਹੈ ਰੱਖੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਹਾਲਤ ਦੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਕਿਉਂਕਿ ਉੱਥੇ ਕੋਈ ਬਹੁਤ ਥੋੜੀ ਜਿਹੀ ਗਿਣਤੀ ਨਹੀਂ ਹੈਗੀ, ਲੱਖਾਂ ਕਰੋੜਾਂ ਦੀ ਗਿਣਤੀ ਹੈਗੀ ਆ।
ਹੂੰ ਹੂੰ
ਤੇ ਸਭ ਤੋਂ ਖਾਸ ਗੱਲ ਉਸ ਦੇ ਵਿੱਚ ਪਰਵਿੰਦਰ ਇਹ ਹੈ ਕਿ ਉੱਥੇ ਫੇਸ ਟਰੈਕਰ ਕੈਮਰੇ ਵੀ ਲਗਾਏ ਗਏ ਨੇ।
ਹੂੰ ਜੀ
ਇਹ ਇੱਕ ਖਾਸ ਕਿਸਮ ਦਾ ਟਰੈਕਰ ਕੈਮਰਾ ਹੁੰਦਾ ਜਿਸ ਦੇ ਵਿੱਚ ਜਿਹੜੇ ਕ੍ਰਿਮੀਨਲ ਹੁੰਦੇ ਨੇ ਉਹਨਾਂ ਦੇ ਚਿਹਰੇ ਪਹਿਲਾਂ ਹੀ ਫਿਕਸ ਹੁੰਦੇ ਨੇ ਤੇ ਕੈਮਰਾ ਆਟੋਮੈਟਿਕਲੀ ਡਿਟੈਕਟ ਕਰ ਲੈਂਦਾ, ਭਾਵੇਂ ਉਹ ਕ੍ਰਿਮੀਨਲ ਕਿਸੇ ਵੀ ਰੂਪ ਦੇ ਵਿੱਚ ਆ ਜਾਵੇ ਤਾਂ ਕੈਮਰਾ ਡਿਟੈਕਟ ਕਰ ਲੈਂਦਾ।
ਹੂੰ ਹੂੰ
ਇਸ ਤਰੀਕੇ ਦੀ ਜੋ ਤਿਆਰੀ ਹੈ ਉਹ ਕੀਤੀ ਗਈ ਹੈਗੀ। ਫੌਜ ਦੀ ਗੱਲ ਕਰ ਲਈਏ, ਪੁਲਿਸ ਦੀ ਗੱਲ ਕਰ ਲਈਏ, ਉੱਥੇ ਤਾਇਨਾਤ ਹੈ ਤਾਂ ਜੋ ਕਿਸੇ ਵੀ ਤਰੀਕੇ ਨਾਲ ਅਣਸੁਖਾਵੀ ਘਟਨਾ ਨਾ ਵਾਪਰੇ।
ਸੋ ਬਾਕੀ ਸ਼ੁਕਰੀਆ ਗੱਲਬਾਤ ਕਰੇ ਸਾਂਝੀ ਕਰਨ ਦੇ ਲਈ।
ਜੀ।
ਸੋ ਇਸ ਤੋਂ ਪਹਿਲਾਂ ਜੇਕਰ ਆਪਾਂ ਘਟਨਾ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਜਿਹੜਾ ਕਿ ਇੱਕ ਵਾਰ ਹੈ ਇਕੱਤੀ ਦਸੰਬਰ ਦਾ ਜਿਹੜਾ ਕਿ ਦਿਨ ਸੀਗਾ ਜਦੋਂ ਪੁਲਿਸ ਨੂੰ ਇੱਕ ਪੋਸਟ ਮਿਲਦੀ ਹੈਗੀ ਹੈ, ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਦੇ ਉੱਪਰ, ਜਿਸ ਦੇ ਵਿੱਚ ਕੁੰਭ ਮੇਲੇ ਦੇ ਵਿੱਚ ਜਿਹੜਾ ਕਿ ਬੰਬ ਧਮਾਕਾ ਕਰਨ ਦੀ ਜਾਣ ਦੀ ਧਮਕੀ ਦਿੱਤੀ ਜਾਂਦੀ ਹੈ। ਹਾਲਾਂਕਿ ਉਸ ਮਾਮਲੇ ਨੂੰ ਸੁਲਝਾਉਂਦਿਆਂ ਹੋਇਆ ਪੁਲਿਸ ਨੇ ਇੱਕ ਗਿਆਰਾਂ ਸਾਲ ਦੇ ਬੱਚੇ ਨੂੰ, ਵਿਦਿਆਰਥੀ ਨੂੰ ਕਾਬੂ ਕੀਤਾ ਸੀ ਤੇ ਜਦੋਂ ਇਨਵੈਸਟੀਗੇਸ਼ਨ ਪੁੱਛੀ ਕੀਤੀ ਗਈ ਤਾਂ ਜੋ ਉਸਨੇ ਖੁਲਾਸਾ ਕੀਤਾ ਕਿ ਉਸ ਦਾ ਆਪਣੇ ਹੀ ਗੁਆਂਢ ਦੇ ਵਿੱਚ ਰਹਿੰਦੇ ਕਿਸੇ ਦੋਸਤ ਦੇ ਨਾਲ ਝਗੜਾ ਹੋਇਆ ਸੀ ਅਤੇ ਉਸ ਨੂੰ ਫਸਾਉਣ ਦੇ ਲਈ ਉਸਦੇ ਵੱਲੋਂ ਇਹ ਸਾਜ਼ਿਸ਼ ਰਚੀ ਗਈ ਸੀ। ਤਾਂ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਕੀ ਹੈਗਾ, ਜਦੋਂ ਕੁੰਭ ਮੇਲੇ ਦਾ ਪੰਜਵਾਂ ਦਿਨ ਹੁੰਦਾ ਤੇ ਸ਼ਾਮ ਨੂੰ ਦਸ ਵਜੇ ਦੇ ਕਰੀਬ ਜਿਹੜਾ ਕੀ ਹੈ ਪੁਲਿਸ ਨੂੰ ਇਤਲਾਹ ਮਿਲਦੀ ਹੈ ਕਿ ਅਠਾਰਾਂ ਸੈਕਟਰ ਜਿਹੜਾ ਹੈਗਾ ਕੁੰਭ ਮੇਲੇ ਦਾ, ਉੱਥੇ ਬੰਬ ਧਮਾਕਾ ਹੋਣ ਦੀ ਜਿਹੜੀ ਹੈ ਉਹ ਧਮਕੀ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਅਲਰਟ ਤੇ ਹੈਗੀ ਹੈ ਤੇ ਨਾਲ ਹੀ ਸਿਕਿਉਰਿਟੀ ਨੂੰ ਲੈ ਕੇ ਹੋਰ ਵੀ ਜ਼ਿਆਦਾ ਪੁਖਤਾ ਅਰੇਂਜਮੈਂਟਸ ਕਰ ਦਿੱਤੇ ਗਏ ਨੇ। ਬੇਸ਼ੱਕ ਇਹ ਜਿਹੜੇ ਕੀ ਹੈ ਬਾਅਦ ਦੇ ਵਿੱਚ ਜਿਹੜੀਆਂ ਕਿ ਅਫਵਾਹਾਂ ਨਿਕਲਦੀਆਂ ਹੈਗੇ ਨੇ ਕਿ ਜੋ ਧਮਕੀਆਂ ਮਿਲਦੀਆਂ ਨੇ, ਪਰ ਇੱਕ ਵਾਰ ਤਾਂ ਜਿਹੜੀ ਕਿ ਸੁਰੱਖਿਆ ਏਜੰਸੀਆਂ ਹੋਣ, ਪ੍ਰਸ਼ਾਸਨ ਹੋਵੇ, ਪੁਲਿਸ ਹੋਵੇ, ਫੌਜੀ ਦਸਤੇ ਹੋਣ, ਇਹਨਾਂ ਨੂੰ ਤਾਂ ਇੱਕ ਵਾਰ ਜਿਹੜਾ ਕਹਿ ਸਕਦੇ ਹਾਂ ਕਿ ਹੱਥਾਂ ਪੈਰਾਂ ਦੀ ਪੈ ਹੀ ਜਾਂਦੀ ਹੈ, ਕਿਉਂਕਿ ਇੱਕ ਦੋ ਬੰਦ ਇੱਕ ਦੋ ਲੱਖ ਬੰਦੇ ਨਹੀਂ ਸਗੋਂ ਸੱਤ ਕਰੋੜ ਦੇ ਕਰੀਬ ਜਿਹੜਾ ਕਿ ਅੰਕੜਾ ਦੱਸਿਆ ਜਿਹੜਾ ਕੁੰਭ ਮੇਲੇ ਦੇ ਵਿੱਚ ਲੋਕਾਂ ਦੇ ਪਹੁੰਚਣ ਦਾ। ਅਜਿਹੇ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਕੋਈ ਵੀ ਪੁਲਿਸ ਕੋਤਾਹੀ ਨਹੀਂ ਵਰਤਣਾ ਚਾਹੁੰਦੀ ਤੇ ਜੇਕਰ ਕੋਈ ਖਬਰ ਜਾਂ ਸੂਚਨਾ ਮਿਲਦੀ ਹੈ ਅਜਿਹੀ ਗਲਤ ਜਿਹੜੀ ਹੈ ਐਕਟੀਵਿਟੀ ਦੀ ਤਾਂ ਪੁਲਿਸ ਅਲਰਟ ਹੋ ਜਾਂਦੀ ਹੈ। ਤੇ ਹੁਣ ਜਿਹੜਾ ਕਿ ਰਾਤ ਨੂੰ ਪੁਲਿਸ